ਪੰਜਾਬੀਓ, ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਆਪਣੇ ਦਮ 'ਤੇ, ਆਪਣੀ ਮਿਹਨਤ ਕਰਕੇ ਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ। ਸਬਸਿਡੀਆਂ ਤੇ ਲੋਨਾਂ ਦੇ ਲਾਲਚ ਨੇ ਸਾਨੂੰ ਜਿਹੜਾ ਲਾਚਾਰ ਤੇ ਨਿਕੰਮੇ ਬਣਾ ਦੇਣਾ, ਤੇ ਪੰਜਾਬ ਨੇ ਆਪਾਂ ਜਾਣਦੇ ਹਾਂ ਸੋਕੇ ਝੱਲੇ ਆ, ਕਾਲ ਦੇਖੇ ਆ, ਪਰ ਕਿਸੇ ਅੱਗੇ ਹੱਥ ਨਹੀਂ ਸੀ ਅੱਡੇ। ਤੇ ਅੱਜ ਵੀ ਲੋੜ ਆ ਆਪਣੀ ਤਾਕਤ ਨੂੰ ਪਛਾਣਨ ਦੀ, ਬਾਬੇ ਨਾਨਕ ਦੇ ਕਿਰਤ ਦੇ ਸਿਧਾਂਤ ਨੂੰ ਸਮਝਣ ਦੀ। ਅਸੀਂ ਇਹ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਇਹਨੂੰ ਕਬੂਲ ਕਰਿਓ। ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਜੀ। ਪੂਰੀ ਰੱਜ ਕੇ ਕਮਾਈ ਕਰੀ, ਲੱਖ ਵਾਲਾ ਸੰਦ ਦੋ ਦੋ ਢਾਈ ਢਾਈ ਲੱਖ ਦਾ ਕੀਤਾ।
ਠੀਕ ਹੈ। ਹਾਂਜੀ।
ਪੈਸੇ ਤਾਂ ਆਪਣੇ ਹੀ ਗਏ ਆ, ਆਪਾਂ ਨੂੰ ਐ ਹੋ ਜਾਂਦਾ ਵੀ ਬਈ ਲੋਨ ਲੈ ਲਿਆ, ਆਪਣੇ ਵਰਗਾ ਤਿੜਿਆ ਫਿਰਦਾ।
ਚਿੜਿਆ ਫਿਰਦਾ।
ਅਸੀਂ ਕਿਉਂ ਨਹੀਂ ਬਈ ਪੰਗਾ ਲੈਂਦੇ? ਆਪਾਂ ਨੂੰ ਇਹ ਗੱਲਾਂ ਦਾ ਪਤਾ। ਲੋਨ ਤੋਂ ਤਾਂ ਮੇਰਾ ਭਰਾ ਬਚ ਕੇ ਰਹੀਂ, ਕਰਜ਼ੇ ਤੋਂ ਬਚ ਕੇ ਰਹੀਂ। ਸਿਆਣੇ ਬੰਦੇ ਤਾਂ ਹੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜਿਹੜਾ ਕਰਜ਼ਾ ਇਹ ਤਾਂ ਰਾਤਾਂ ਦੀ ਨੀਂਦ ਹਰਾਮ ਕਰ ਦਿੰਦਾ।
ਸਾਡੇ ਲਈ ਲੋਨ ਲਾਉਣ ਦਾ ਕਰਾ ਦੇ ਕੋਈ ਮੇਰਾ।
ਉਹ ਲੋਨ ਯਾਰ ਬਾਈ ਕਿੱਥੇ ਗੌਰਮੈਂਟ ਦਿੰਦੀ ਆ ਲੋਨ ਯਾਰ, ਹੈਂ?
ਹੂੰ।
ਤੇ ਅਸਲ 'ਚ ਤੂੰ ਨਾ ਲੈ ਲੋਨ ਤੇ ਆਪਾਂ ਪੈਸੇ ਚੱਕ ਲੈਂਦੇ ਹਾਂ, ਜ਼ਿਮੀਂਦਾਰ ਹੁੰਦੇ ਆ ਜਿਹੜੇ ਜਿਹੜੇ ਕੰਮ ਨੂੰ ਚੱਕੇ ਹੁੰਦੇ ਆ ਉਹਦੇ ਤੇ ਤਾਂ ਲੱਗਦੇ ਨਹੀਂ, ਹੋਰ ਪਾਸੇ ਲਾ ਬਹਿੰਦੇ ਆ ਤੇ ਮੈਂ
ਜ਼ਿਮੀਂਦਾਰੀ 'ਚ ਬਈ ਕਹਿੰਦੇ ਖੂਹ ਪੱਟੇ ਹੁੰਦੇ ਆ, ਜਦੋਂ ਚਾਰ ਪੈਸੇ ਬਾਹਰੋਂ ਆ ਗਏ ਤੇ ਉਦੋਂ ਬਾਅਦ ਹੋਰ ਕੰਮ 'ਚ ਵਾੜ ਦਿੰਨੇ ਆ।
ਹਾਂ। ਹੂੰ। ਹਾਂ।
ਲੋਨ ਮੁੜ ਕੇ ਕਰਜ਼ਾ ਬਣ ਜਾਂਦਾ, ਤੁਹਾਨੂੰ ਪਤਾ ਕਿਸ਼ਤ ਨੇ ਤਾਂ ਆ ਹੀ ਜਾਣਾ, ਵਿਆਜ ਵੀ ਵਧੀ ਜਾਣਾ ਹਨਾ, ਮੁੜ ਕੇ ਆਪਾਂ ਪਛਤਾਉਣੇ ਆ।
ਹਾਂ, ਸਹੀ ਗੱਲ। ਹੂੰ।
ਕਿਵੇਂ ਸਾਡੇ ਲਿਆ?
ਠੀਕ ਆ, ਵਧੀਆ ਬਾਈ, ਤੂੰ ਦੱਸ।
ਮੈਂ ਤੜਕੇ ਘਰੇ ਗਿਆ ਸੀ, ਤੂੰ ਘਰੇ ਹੀ ਹੈ ਨਹੀਂ ਸੀ।
ਉਹ ਯਾਰ ਮੈਂ ਉਹ ਰੇਲਵੇ 'ਚ ਪੋਸਟਾਂ ਆਈਆਂ ਨਿਕਲੀਆਂ ਜਿਹੜੀਆਂ, ਉਹ ਭਰਨ ਗਿਆ ਸੀ, ਗਿੱਦੜਬਾਹੇ ਗਿਆ ਸੀ ਮੈਂ ਤੜਕੇ।
ਅੱਛਾ, ਸਾਡੇ ਲਈ ਲੋਨ ਲਾਉਣ ਦਾ ਕਰਾ ਦੇ ਕੋਈ ਮੇਰਾ।
ਉਹ ਲੋਨ ਯਾਰ ਬਾਈ ਕਿੱਥੇ ਗੌਰਮੈਂਟ ਦਿੰਦੀ ਆ ਲੋਨ ਯਾਰ, ਹੈਂ?
ਹੂੰ।
ਤੇ ਅਸਲ 'ਚ ਤੂੰ ਨਾ ਲੈ ਲੋਨ ਤੇ ਆਪਾਂ ਪੈਸੇ ਚੱਕ ਲੈਂਦੇ ਹਾਂ, ਜ਼ਿਮੀਂਦਾਰ ਹੁੰਦੇ ਆ ਜਿਹੜੇ ਜਿਹੜੇ ਕੰਮ ਨੂੰ ਚੱਕੇ ਹੁੰਦੇ ਆ ਉਹਦੇ ਤੇ ਤਾਂ ਲੱਗਦੇ ਨਹੀਂ, ਹੋਰ ਪਾਸੇ ਲਾ ਬਹਿੰਦੇ ਆ। ਤੇ ਮੈਂ ਤਾਂ ਤੈਨੂੰ ਕਹਿਣਾ ਯਾਰ ਕਾਹਨੂੰ ਲੋਨ ਲਾਉਣ 'ਚ ਪੈਣਾ ਬਾਈ।
ਤੇ ਆਪਾਂ ਯਾਰ ਪਸ਼ੂ ਪਸ਼ੂ ਰੱਖ ਲਾਂਗੇ ਕੋਈ, ਉਹਦੇ ਚ ਕਿਸ਼ਤ ਮੋੜ ਛੱਡਿਆ ਕਰਾਂਗੇ, ਪਸ਼ੂ ਪਸ਼ੂ ਵਾਸਤੇ ਚੁਕਾ ਦੇ ਕੋਈ ਹੈਗਾ ਤਾਂ।
ਯਾਰ ਵੇਖ ਲਾ ਬਾਈ, ਮੈਂ ਤਾਂ ਤੈਨੂੰ ਇਹੀ ਰਾਏ ਦਿੰਦਾ ਯਾਰ ਵੀ ਲੋਨ ਤੈਨੂੰ ਮੈਂ ਪਹਿਲਾਂ ਵੀ ਆਖਿਆ ਵੀ ਨਹੀਂ ਫਾਇਦਾ ਯਾਰ, ਆਪਾਂ ਲਾ ਬਹਿੰਦੇ ਹਾਂ ਪੈਸੇ ਹੋਰ ਪਾਸੇ, ਹੈਂ? ਚੱਲ ਬਾਕੀ ਤੇਰੀ ਮਰਜ਼ੀ ਹੈ ਲੋਨ।
ਯਾਰ ਬਾਈ ਆਹ ਵੇਖ, ਰਾਜਵੀਰ ਨੇ ਕਿੱਡਾ ਫਾਰਮ ਪਾਇਆ, ਇਹਨੇ ਵੀ ਕੋਈ ਲੋਨ ਲਾਣ ਲਿਆ ਹੀ ਆ।
ਹਾਂ, ਪਿੰਡ 'ਚ ਗੱਲਾਂ ਤਾਂ ਹੋਈ ਜਾਂਦੀਆਂ ਬਾਈ ਯਾਰ ਵੀ ਤਕੜਾ ਹੀ ਲੋਨ ਲਾਣ ਚੱਕਿਆ ਇਹਨੇ, ਐਡਾ ਪ੍ਰੋਜੈਕਟ ਵਿੱਢਿਆ। ਬਾਕੀ ਯਾਰ ਬਾਈ ਢਿੱਡ ਦੀ ਗੱਲ ਕੌਣ ਦੱਸਦਾ ਯਾਰ ਹਨਾ, ਕੀ ਗੱਲ ਦੇ ਪਿੱਛੇ ਸੱਚ ਆ ਇਹ ਤਾਂ ਨਹੀਂ ਪਤਾ।
ਹਾਂ,
ਪਿੰਡ 'ਚੋਂ ਆਖੀ ਸਾਰੇ ਜਾਂਦੇ ਵੀ ਤਕੜਾ ਲੋਨ ਚੱਕਿਆ ਕੋਈ ਇਹਨੇ ਤੇ ਫੇਰ ਹੀ ਐਡਾ ਪ੍ਰੋਜੈਕਟ ਖੜਾ ਹੋਇਆ।
ਐਡਾ ਪ੍ਰੋਜੈਕਟ ਪਾਇਆ, ਸਹੀ ਆ ਬਾਈ। ਹਾਂ, ਆਪਾਂ ਵੀ ਚੱਲ ਛੋਟਾ ਮੋਟਾ ਕੋਈ ਲੋਨ ਲੈ ਕੇ ਤੇ ਚੱਲ ਚਾਰ ਪਸ਼ੂ ਰੱਖ ਲਾਂਗੇ।
ਹਾਂ। ਹੂੰ, ਇਹ ਗੱਲ ਤਾਂ ਹੈਗੀ ਆ। ਚੱਲ ਕੋਈ ਗੱਲ ਨਹੀਂ, ਵੇਹਨੇ ਆ, ਬਾਕੀ ਦੇਖ ਲੈ, ਪੁੱਛ ਲੈਨੇ ਆ ਯਾਰ ਬਾਈ, ਉਹ ਜਗਮੀਤ ਫਿਰਦਾ, ਉਹਨੂੰ ਪੁੱਛਦੇ ਆ ਚੱਲ ਕੇ।
ਹਾਂ।
ਹੋਰ ਕੀ ਹਾਲ ਆ ਬਾਈ ਜਗਮੀਤ?
ਠੀਕ ਆ ਠੀਕ ਆ। ਹੋਰ ਬਾਈ ਕੀ ਹਾਲ ਆ?
ਹੋਰ ਫਿਰ ਕਿੱਧਰੋਂ ਆਏ ਹੋ?
ਬਠਿੰਡੇ ਗਏ ਸੀ ਯਾਰ, ਹੁਣੇ ਆਏ ਸੀ, ਬਸ ਖੜੇ ਸੀ।
ਅੱਛਾ ਅੱਛਾ, ਵਧੀਆ ਵਧੀਆ।
ਹੋਰ ਸੁਣਾਓ ਕੀ ਬਣਦਾ, ਕਿਵੇਂ ਆਉਣਾ ਹੋਇਆ ਬਾਈ?
ਬਸ ਇੱਧਰ ਬਾਈ ਖੇਤਾਂ ਨੂੰ ਗੇੜਾ ਮਾਰਨ ਆਏ ਸੀਗੇ ਤੇ ਤੁਰੇ ਆਉਂਦੇ ਸੀਗੇ ਤੇ ਹਾਂ ਦੇਖ ਕੇ ਬਾਈ ਰਾਜਵੀਰ ਦੇ ਫਾਰਮ ਨੂੰ ਦੇਖਦੇ ਆਉਂਦੇ ਸੀਗੇ।
ਅੱਛਾ ਚਲ ਵਧੀਆ।
ਬਾਈ ਮੁੰਡਾ ਇਹ ਆਪਣੇ ਚਾਚੇ ਦਾ, ਤੇ ਇਹ ਡੇਅਰੀ ਫਾਰਮ ਦਾ ਕੰਮ ਕਰਨ ਨੂੰ ਕਹਿੰਦਾ ਯਾਰ, ਤੇ ਲੋਨ ਲਾਉਣ ਬਾਰੇ ਪੁੱਛਦਾ ਆਉਂਦਾ ਸੀ ਮੈਨੂੰ।
ਹਾਂ ਹਾਂ ਹਾਂ। ਅੱਛਾ।
ਮੈਂ ਉਹਨੂੰ ਦੱਸਿਆ ਸੀ, ਮੈਂ ਲੋਨ ਲਾਉਣ ਦਾ ਬਾਈ ਆਪਾਂ ਆਸੇ ਪਾਸੇ ਲਾ ਬਹਿੰਦੇ ਆ ਪੈਸੇ ਯਾਰ।
ਹੂੰ
ਬਾਕੀ ਤੂੰ ਦੱਸ ਬਾਈ ਜਗਮੀਤ ਇਹਨੂੰ ਯਾਰ, ਤੂੰ ਤੁਰਦਾ ਫਿਰਦਾ ਬੰਦਾ ਹਨਾ।
ਯਾਰ ਜੇ ਤਾਂ ਸਹੀ ਪੁੱਛੋ ਰਾਏ ਹਨਾ ਆਪਦੇ ਬੰਦਿਆਂ ਵਾਲੀ, ਤਾਂ ਬਾਈ ਮੈਂ ਤਾਂ ਕਹਿਣਾ ਲੋਨ ਵਾਲਾ ਪੰਗਾ ਨਾ ਲਈ। ਜੇ ਤੂੰ ਡੇਅਰੀ ਫਾਰਮ ਕਰਨਾ ਹਨਾ, ਰੱਖਿਆ ਹੋਣਗੇ ਪਸ਼ੂ ਪਹਿਲਾਂ ਘਰੇ।
ਹਾਂਜੀ ਹਾਂਜੀ ਹੈਗੇ ਜੀ।
ਹਾਂ ਬਈ ਆਪਦਾ ਛੋਟੇ ਲੈਵਲ ਤੋਂ ਕੰਮ ਕਰਕੇ ਹੌਲੀ ਹੌਲੀ ਵਧਾ ਲਾ। ਆਪਣੇ ਬੰਦੇ ਬਈ ਕੀ ਕਰਦੇ ਆ ਪ੍ਰੇਮ, ਤੈਨੂੰ ਤਾਂ ਪਤਾ, ਇੱਕ ਵਾਰੀ ਲੋਨ ਲੈ ਕੇ ਤੇ ਮੁੜ ਕੇ ਹੋਰਾਂ ਕੰਮਾਂ 'ਚ ਲਾ ਦਿੰਦੇ ਆ ਪੈਸੇ ਹਨਾ।
ਹੂੰ ਹੂੰ ਸਹੀ ਗੱਲ ਆ। ਉਹ ਮੈਂ ਉਹੀ ਦੱਸਦਾ ਹੋਣਾ ਨਾ ਇਹਨੂੰ।
ਤੇ ਬਾਕੀ ਜ਼ਿਮੀਂਦਾਰੇ 'ਚ ਬਈ ਕਹਿੰਦੇ ਹੁੰਦੇ ਖੂਹ ਪੱਟੇ ਹੁੰਦੇ ਆ, ਜਦੋਂ ਚਾਰ ਪੈਸੇ ਬਾਹਰੋਂ ਆ ਗਏ ਤੇ ਉਦੋਂ ਬਾਅਦ ਹੋਰ ਕੰਮ 'ਚ ਵਾੜ ਦਿੰਨੇ ਆ, ਲੋਨ ਮੁੜ ਕੇ ਕਰਜ਼ਾ ਬਣ ਜਾਂਦਾ, ਤੁਹਾਨੂੰ ਪਤਾ ਕਿਸ਼ਤ ਨੇ ਤਾਂ ਆ ਹੀ ਜਾਣਾ, ਵਿਆਜ ਵੀ ਵਧੀ ਜਾਣਾ ਹਨਾ, ਮੁੜ ਕੇ ਆਪਾਂ ਪਛਤਾਉਣੇ ਆ।
ਹਾਂ ਹੂੰ ਹਾਂ ਹਾਂ ਸਹੀ ਗੱਲ ਆ।
ਇਹ ਚੋਜ ਹੈਗਾ ਵੱਡਿਆਂ ਦੇ ਵੀ ਅਗਲਾ ਖਾਣ ਵਾਸਤੇ ਪੈਸੇ ਲੋਨ ਲਾਣ ਲਈ ਜਾਂਦਾ, ਤੇ ਜਿਹੜੇ ਆਪਣੇ ਬਈ ਛੋਟੇ ਜ਼ਿਮੀਂਦਾਰ ਵਾਸਤੇ ਨਾ ਲੋਨ ਲਾਣ ਅਸਲ 'ਚ ਤਾਂ ਬਣੇ ਨਹੀਂ।
ਹੂੰ ਵੱਡਿਆਂ। ਹੂੰ ਹੂੰ
ਹਾਂ ਤੇ ਬਾਕੀ ਤੁਸੀਂ ਆਪ ਸਿਆਣੇ ਹੋ, ਮੈਂ ਤਾਂ ਜਿੱਥੋਂ ਤੱਕ ਤੁਹਾਨੂੰ ਇਹੀ ਸਲਾਹ ਦੇਵਾਂਗਾ, ਜੇ ਲੋਨ ਲੈਣਾ ਵੀ ਆ ਤਾਂ ਪਹਿਲਾਂ ਆਪਦਾ ਕੰਮ ਚਲਾ ਕੇ, ਜਦੋਂ ਪਤਾ ਲੱਗ ਗਿਆ ਵੀ ਚੱਲਦਾ ਕੰਮ।
ਹੂੰ ਹਾਂ ਹਾਂ
ਹਾਂਜੀ
ਹੂੰ
ਅੱਜ ਤੂੰ ਲੋਨ ਲੈ ਕੇ ਬਈ ਚਾਰ ਗਾਵਾਂ ਰੱਖ ਲਈਆਂ, ਦੁੱਧ ਦਾ ਤੈਨੂੰ ਰੇਟ ਨਾ ਮਿਲਿਆ, ਕੋਈ ਪਸ਼ੂ ਬਿਮਾਰ ਹੋ ਗਿਆ, ਇੱਕ ਅੱਧੇ ਪਸ਼ੂ ਦਾ ਨੁਕਸਾਨ ਹੋ ਗਿਆ, ਤੂੰ ਬਾਈ ਜੀ ਦਸ ਸਾਲ ਨਹੀਂ ਉੱਠ ਸਕਦਾ।
ਹਾਂਜੀ
ਹਾਂ, ਨਫਾ
ਠੀਕ।
ਸਹੀ ਹੈ ਨਾ?
ਨੁਕਸਾਨ ਤਾਂ ਹੁੰਦਾ ਹੀ ਰਹਿੰਦਾ ਕੰਮ 'ਚ।
ਹਾਂਜੀ ਹਾਂਜੀ।
ਪਸ਼ੂ 'ਚ ਹੋ ਗਿਆ, ਖੇਤੀ 'ਚ ਹੋ ਗਿਆ, ਤੈਨੂੰ ਪਤਾ ਕਿੰਨਾ ਕੁ ਕਮਾਈ ਹੈਗੀ ਆ,
ਨਹੀਂ, ਕਮਾਈ ਹੈ ਨਹੀਂ ਬਈ ਫਿਰ।
ਹੂੰ
ਨਫਾ ਨੁਕਸਾਨ ਚੱਲਦਾ ਹੀ ਰਹਿੰਦਾ। ਜਿਹੜਾ ਆਪਦਾ ਹੈਗਾ ਸਰਮਾਇਆ ਆਪਣਾ, ਚੱਲ ਘਾਟਾ ਪੈ ਜਾਊਗਾ ਜਰ ਲਾਂਗੇ, ਪਰ ਜਿਹੜਾ ਲੋਨ ਆ ਉਹ ਤਾਂ ਸਿਰ ਤੇ ਖੜਾ ਹੀ ਆ ਨਾ।
ਹੂੰ
ਖੜਾ ਹੀ ਹੈ।
ਤੇ ਮੇਰੀ ਤਾਂ ਇਹੀ ਸਲਾਹ ਬਈ ਤੁਹਾਡੀ, ਤੁਹਾਨੂੰ ਵੀ ਇਹ ਪੰਗਾ ਨਾ ਲਿਓ। ਬਾਕੀ ਤੁਸੀਂ ਆਪ ਸਿਆਣੇ ਹੋ, ਜੇ ਜੇਬ ਝੱਲਦੀ ਆ ਭਾਰ ਤਾਂ ਪੰਗਾ ਲੈ ਲਿਓ, ਪਰ ਆਪਾਂ ਨਹੀਂ ਸਲਾਹ ਦਿੰਦੇ ਤੁਹਾਨੂੰ।
ਹੂੰ ਹੂੰ ਹਾਂ, ਆਹੀ ਗੱਲ ਆ ਨਾ, ਫਾਰਮ ਜਿਹਾ ਵੇਖ ਕੇ ਇਹ ਕਹਿੰਦਾ ਸੀ ਕਿ ਵਾਹਵਾ ਵਧੀਆ ਕੰਮ ਆ,
ਠੀਕ ਹੈ।
ਫਾਰਮ ਤਾਂ ਫਿਰਦਾ ਹੀ ਆ ਰਾਜਵੀਰ।
ਕਾਫੀ ਚੱਲਿਆ।
ਓ ਰਾਜਵੀਰ ਉਰੇ ਆ।
ਉਹ ਪੱਠੇ ਵੱਢੀ ਜਾਂਦਾ ਉਹ ਕੋਲੇ ਹੀ ਆਪਣੇ।
ਰਾਜਵੀਰ ਦਾ ਬਾਹਲਿਆਂ ਨੂੰ ਭੁਲੇਖਾ ਬਈ, ਇਹ ਮੈਨੂੰ ਲੱਗਦਾ ਪਿੰਡ 'ਚ ਰਗੜੂਗਾ ਬਾਹਲਿਆਂ ਨੂੰ।
ਹਾਂ
ਅਗਲਾ ਕਹਿ ਦਿੰਦਾ ਵੀ ਬਾਈ ਲੋਨ ਲੈ ਕੇ ਪੱਚੀ ਲੱਖ ਦਾ, ਮੈਨੂੰ ਵੀ ਬਹੁਤ ਬੰਦੇ ਪੁੱਛਦੇ ਆ।
ਹਾਂ ਹੂੰ ਉਹ ਪਾਰਕ ਕੋਲੇ ਮੈਂ ਤੜਕੇ ਕਈ ਵਾਰੀ ਵਗ ਜਾਨਾ ਤੇ ਉੱਥੇ ਬਾਈ ਪੂਰੀਆਂ ਗੱਲਾਂ ਚਲਾਉਂਦੇ।
ਹਾਂ ਅੱਛਾ, ਇਹ ਰਗੜੂਗਾ, ਆਜੋ ਇਹਦੇ ਕੋਲ ਹੀ ਚੱਲਦੇ ਆਪਾਂ, ਪੁੱਛਦੇ ਆ ਇਹਦੇ ਕੋਲੇ।
ਹਾਂ, ਉਹਦੇ ਕੋਲੇ ਹੀ ਚੱਲੋ ਅੱਜ ਫਿਰ।
ਜਿਹੜਾ ਕਿਹੜਾ ਪੁੱਛਦਾ ਵੀ ਬਾਈ ਰਾਜਵੀਰ ਨੇ ਯਾਰ ਕਿੰਨੇ ਦਾ ਲੋਨ ਲਿਆ ਹਨਾ, ਕਿੰਨੇ ਦਾ ਲੋਨ ਲਿਆ, ਹੁਣ ਅਗਲਾ ਅਸਲ ਗੱਲ ਕਿਸੇ ਨੂੰ ਪਤਾ ਨਹੀਂਗਾ।
ਹਾਂ ਹਾਂ
ਆਪਣੇ ਵਰਗਾ ਗਰੀਬ ਰਗੜਿਆ ਜਾਂਦਾ, ਇਹਦਾ ਬੰਦਾ ਫੇਰ ਵੀ ਤਕੜਾ ਹੈ।
ਹਾਂ, ਤਕੜਾ ਬੰਦਾ ਬਾਕੀ।
ਹੋਰ ਕਿਵੇਂ ਆ?
ਹਾਂ, ਕੀ ਹਾਲ ਆ?
ਵਧੀਆ ਵਧੀਆ। ਹੋਰ ਕਿਵੇਂ ਆ, ਸਾਹ ਚੜਾਈ ਬੈਠਾ?
ਹੋਰ?
ਪੱਠੇ ਆ ਯਾਰ, ਪੱਠੇ ਛੋਟੇ ਭਰਾਵਾ, ਵੱਢਣੇ ਔਖੇ, ਇੱਕ ਠੰਡ ਬੜੀ ਆ।
ਅੱਛਾ ਠੀਕ ਆ।
ਤੇ ਗੇੜਾ ਮਾਰਿਆ ਯਾਰ ਤੁਸੀਂ?
ਫਾਰਮ ਤੇ ਇਹ ਚਾਚੇ ਦਾ ਮੁੰਡਾ ਆਪਣੇ, ਤੂੰ ਜਾਣਦਾ ਹੀ ਆ ਉਹਦਾ।
ਸੋਨੂੰ ਆ।
ਹਾਂ, ਸੋਨੂ।
ਹੂੰ।
ਤੇ ਇਹ ਆਇਆ ਸੀ ਆ ਫਾਰਮ ਵੇਂਦੇ ਵੇਂਦੇ ਆ ਗਏ ਇੱਧਰ, ਤੇ ਲੋਨ ਜੇ ਦਾ ਪੁੱਛਦਾ ਸੀ। ਇਹ ਕਹਿੰਦਾ ਯਾਰ ਵੀ ਮੰਨ ਕੇ ਚੱਲ ਗਾਂਗਾ ਗੂੰਗਾ ਰੱਖ ਲਗੇ, ਵੀ ਰਾਜਵੀਰ
ਹਾਂ।
ਹੂੰ।
ਨੇ ਇੱਧਰ ਬੱਕਰੀਆਂ ਤੇ ਕਰਵਾਇਆ ਹੋਊ ਲੋਨ, ਤੇ ਇਹਨੂੰ ਦੱਸ ਯਾਰ ਬਾਹਲਾ ਖੜੇ ਜੇ।
ਸੋਨੂੰ ਬਾਈ ਕਿਹਨੇ ਕਾਹਦਾ ਲੋਨ ਕਰਾਇਆ ਮੈਂ ਬਾਈ?
ਬਾਲੇ ਬੰਦਿਆਂ ਨੂੰ ਵਹਿਮ ਆ।
ਮੈਂ ਤਾਂ ਬਾਈ ਸੁਣਿਆ ਸੀ ਭਾਰਤ ਕੋਲੇ ਤੇ ਮੈਂ।
ਭਰਾਵਾ ਐਵੇਂ ਤੂੰ ਉਹਨਾਂ ਦੇ ਨਾ ਚਾਲਾਂ ਦੇ ਚੜ ਜੀ, ਉਂਗਲਾਂ ਲਾਈ ਜਾਂਦੇ ਐਵੇਂ, ਠੀਕ ਹੈ।
ਹਾਂਜੀ ਬਾਈ।
ਹੂੰ।
ਆਪਾਂ ਤਾਂ ਬਈ ਇੱਕ ਰੁਪਈਆ ਨਹੀਂ ਕਰਜ਼ਾ ਚੱਕਿਆ।
ਠੀਕ ਹੈ ਜੀ।
ਪਹਿਲਾਂ ਬਹੁਤ ਔਖੇ ਲਾਏ ਆ ਦਾਦੇ ਪੜਦਾਦਿਆਂ ਵਾਲੇ, ਟਰੈਕਟਰਾਂ ਟਰੂਟਰਾਂ ਵਾਲੇ।
ਅੱਛਾ ਜੀ।
ਗਾਂਗਾਂ ਗੂੰਗਾਂ ਰੱਖੀਆਂ ਕਿਤੇ?
ਨਹੀਂ ਬਾਈ, ਪਹਿਲਾਂ ਤਾਂ ਦੋ ਪਸ਼ੂ ਹੀ ਆ ਘਰੇ, ਇੱਕ ਸੂ ਪੈਂਦੀ ਆ, ਦੂਜੀ ਸੂਣ ਵਾਲੀ ਸੀ। ਪਹਿਲਾਂ ਕੋਈ ਪਸ਼ੂ ਨਹੀਂ।
ਅੱਛਾ ਅੱਛਾ, ਉਹਦੇ ਸਿਰ ਤੇ ਲੋਨ ਲੈਣ ਨੂੰ ਫਿਰਦਾ।
ਹਾਂ।
ਹੂੰ।
ਆਇਆ ਤੈਨੂੰ ਉੱਥੇ ਬਹਿ ਕੇ ਦੱਸਦਾ ਮੈਂ। ਐਵੇਂ ਨਾ ਤੁਹਾਨੂੰ ਬਾਈ ਲੋਕਾਂ ਦੀਆਂ ਗੱਲਾਂ 'ਚ ਨਾ ਅੜ ਜੀ, ਠੀਕ ਹੈ।
ਇਹ ਬਈ ਲੋਨ ਵਾਲਾ ਤਾਂ ਨਾ
ਮੈਂ ਤਾਂ ਆਪਦਾ ਪਾਇਆ, ਮਿਹਨਤ ਦੀ ਕਮਾਈ ਨਾਲ ਪਾਇਆ, ਠੀਕ ਹੈ।
ਠੀਕ।
ਪੂਰਾ ਕੰਮ ਮੈਂ ਅੱਜ ਲੈ ਵੀ ਸਕਦਾ ਭਾਵੇਂ ਮੈਂ ਪੰਜ ਸੌ ਬੱਕਰੀ ਵਾਲਾ ਲੈ ਲਾਂ, ਠੀਕ ਹੈ।
ਹਾਂਜੀ।
ਇਹ ਸੌ ਬੱਕਰੀ ਦਾ ਵੈਸੇ ਬਣਾਇਆ ਮੇਰਾ, ਪਰ ਲੋਕਾਂ ਨੂੰ ਵਹਿਮ ਹੋ ਜਾਂਦਾ ਵੀ ਸੌ ਬੱਕਰੀ ਤੇ ਲੋਨ ਚੱਕਿਆ, ਠੀਕ ਹੈ।
ਠੀਕ। ਅੱਛਾ ਜੀ।
ਐਡਾ ਨਾ ਹੀ ਤਾਂ ਲੋਨ ਸੌਖਾ ਮਿਲਦਾ ਤੇ ਨਾ ਹੀ ਐਡਾ ਸੌਖਾ ਕੰਮ ਹੈਗਾ ਬਈ ਇਹ।
ਠੀਕ ਹੈ ਜੀ।
ਹਾਂ, ਤੇ ਗਾਈਆਂ ਵਾਲਾ ਤਾਂ ਕੰਮ ਹੋਰ ਟੇਢਾ ਬਈ, ਹੁਣ ਉਹਦਾ ਬੱਕਰੀਆਂ ਨਾਲ ਵੀ ਟੇਢਾ ਕੰਮ ਆ ਤੁਹਾਡਾ, ਠੀਕ ਆ।
ਅੱਛਾ ਜੀ।
ਕਿਉਂਕਿ ਜਿਹੜਾ ਹੁਣ ਆ ਜਾ ਇੱਧਰ,
ਇੱਥੇ ਆਇਆ ਬਈ, ਬਹਿ ਜਾ ਯਾਰ, ਛੇਕ ਲਓ, ਠੰਡ ਚੋਂ ਆਏ ਹੋ।
ਹੱਥ ਠਰੇ ਪਏ ਆ।
ਹੋਰ।
ਬਾਕੀ ਵੀਰੇ ਜਿਹੜਾ ਗਾਈਆਂ ਦਾ ਸਿਸਟਮ ਆ ਉਹਦਾ ਬੱਕਰੀਆਂ ਨਾਲੋਂ ਵੀ ਐਡ ਹੈ, ਠੀਕ ਹੈ।
ਹੂੰ।
ਕਿਉਂਕਿ ਹੁਣ ਜਿਹੜਾ ਵੰਡ ਵੜੇਵਾਂ ਸਾਰਾ ਕੁਝ ਮੁੱਲ ਦਾ ਮਹਿੰਗਾ, ਠੀਕ ਹੈ।
ਹਾਂਜੀ।
ਇੱਕ ਜਿਹੜਾ ਆਪਾਂ ਰੱਖ ਵਿਦੇਸ਼ੀ ਨਸਲ ਲੈਂਦੇ ਆ, ਉਹਦਾ ਰਿਪੀਟਰ ਦਾ ਜਿਹੜਾ ਮੰਨ ਲਾ ਦੁਬਾਰੇ ਗੱਭਣ ਨਹੀਂ ਰਹਿੰਦੀ, ਸੜਕਾਂ ਦੇ ਵਿਚਾਰੀਆਂ ਕਿੰਨੀਆਂ ਧੱਕੇ ਖਾਂਦੀਆਂ ਫਿਰਦੀਆਂ ਹਨਾ।
ਬਹੁਤ ਰੋਲਦੇ।
ਚੱਲ ਬੱਕਰੀਆਂ 'ਚ ਸਾਡੇ ਆਹ ਦਿੱਕਤ ਆਣੀ ਆਈ ਤੇ ਝਟਕਈ ਨੂੰ ਝੁਕਾ ਦੇਣੀ ਜੇ ਨਾ ਦੋ ਸਾਲ ਸੂਗੀ ਹਨਾ, ਵੈਗ ਜਾਂਦੀ ਹੈ।
ਠੀਕ ਹੈ ਬਾਈ, ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਇਹ ਆ ਵੀ ਜੇ ਤਾਂ ਆਪਦੇ ਕੋਲੇ ਹੈਗੇ ਆ ਤਾਂ ਕਰ ਲਈਏ।
ਹੂੰ ਵੀਰੇ ਉਹ ਤੇ ਕੋਈ ਇੱਕ ਅੱਧੀ ਚੰਗੀ ਗਾਂ ਲੈ, ਠੀਕ ਹੈ।
ਅੱਛਾ ਜੀ।
ਚੰਗਾ ਸੀਮਨ ਭਰਾ ਉਹਦੇ, ਚੰਗਾ ਉਹਨੂੰ ਉਹਨੂੰ ਖਲ ਵੜੇਵਾਂ ਆਪਦਾ ਵਧੀਆ, ਜਿਵੇਂ ਦੱਸਦੇ ਆ ਡਾਕਟਰ ਹਨਾ, ਉਵੇਂ ਫੀਡ ਵਗੈਰਾ ਆਪਾਂ time to time deworming vaccine ਕਰ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਹ ਹੁਣ ਮਗਰਾ ਬਠਿੰਡੇ ਵਾਲੇ ਉਹ ਰਹਿ ਕੇ ਆਣਾ ਦੇ ਵਿਚਾਰਿਆਂ ਦੇ ਚਾਲੀ ਪੰਜਾਹ ਪਸ਼ੂ ਮਰ ਗਏ ਪਿੰਡ 'ਚ, ਉਹ ਪਤਾ ਨਹੀਂ ਐਫ ਐਮ ਡੀ ਬਿਮਾਰੀ ਹੈ ਕਿ ਕਿਹੜੀ ਆ ਹਨਾ।
ਹਾਂ
ਹਾਂਜੀ ਹਾਂਜੀ।
ਤੇ ਉਹ ਬਸ ਵੇਖ ਲੈ, ਜੇ ਤੇਰਾ ਉਹਦਾ ਲੋਨ ਚੱਕਿਆ ਹੁੰਦਾ ਉਹਨਾਂ ਦਾ ਤੇ ਉਹ ਕਿੱਥੋਂ ਪੂਰਾ ਕਰ ਲੈਂਦੇ ਉਹ।
ਬਾਈ, ਤਗੜੇ ਤਗੜੇ ਫਾਰਮ ਹੋ ਗਏ ਫੇਲ, ਜਿਹੜੇ
ਨਹੀਂ ਕਰ ਸਕਦੇ।
ਹੂੰ
ਬੰਦਿਆਂ ਨੇ ਲੋਨ ਲੈ ਕੇ ਕੰਮ ਕਰੇ ਸੀ, ਪੈਸੇ ਖਾਣ ਦੇ ਮਾਰਿਆਂ ਨੇ, ਠੀਕ ਆ।
ਹਾਂਜੀ।
ਵੀਰੇ ਉਹਦਾ ਪਤਾ ਜਗਮੀਤ ਕੀ ਹੁੰਦਾ ਹੈ?
ਹਾਂ।
ਹੁਣ ਮੈਂ ਇਹ ਪਾਇਆ ਸਵਾ ਨੰਬਰ ਡੇਢ ਨੰਬਰ ਇੱਟ ਨਾਲ ਗਾਰੇ 'ਚ ਚਨਾਈ ਕਰੀ ਆਪਣੀ ਸਰ ਕੱਢਣਾ ਪਾਇਆ, ਠੀਕ ਹੈ।
ਹੂੰ।
ਹਾਂਜੀ।
ਤੇ ਉਹਦਾ ਉਹ ਨਹੀਂ ਬਾਈ ਇੰਨਾ ਕਰਨ ਦਿੰਦੇ, ਉਹਦਾ ਐਂਗਲਾਂ ਆਉਂਦੀਆਂ ਵੱਡੀਆਂ ਵੱਡੀਆਂ, ਸੀਮੈਂਟਡ ਜਾਲੀਆਂ ਆਉਂਦੀਆਂ, ਦੂਜੀਆਂ ਲੋਹੇ ਦੀਆਂ ਚਾਦਰਾਂ ਆਉਂਦੀਆਂ, ਟੂਟੀਆਂ ਏ ਟੂ ਜ਼ੈਡ ਸਮਾਨ ਪਤਾ ਨਹੀਂ ਕਿੰਨਾ ਮੜ ਦਿੰਦੇ, ਜੀ ਐਸ ਟੀ ਬਿੱਲ ਹੁੰਦਾ ਉਹ ਤੇ, ਠੀਕ ਹੈ।
ਠੀਕ।
ਟੈਕਸ ਲੱਗੇ ਹੁੰਦੇ ਆ, ਮਾੜੀ ਮੋਟੀ ਜਿਹੜੀ ਸਬਸਿਡੀ ਆਪਾਂ ਨੂੰ ਲਾਲਚ ਦਿੱਤਾ ਜਾਂਦਾ ਹਨਾ, ਉਹ ਬਸ ਉੱਥੇ ਲੋਹੇ 'ਚ ਹੀ ਪੂਰਾ ਕਰਾ ਦਿੰਦੇ ਆ ਵੀਰੇ।
ਹਾਂਜੀ।
ਮੁੜ ਕੇ ਜਾਨਵਰ ਜਦੋਂ ਘਾਟੇ ਜਾ ਵੜਦੇ, ਲੋਹਾ ਪੈਸੇ ਨਹੀਂ ਪੂਰੇ ਕਰਦਾ। ਹੁਣ ਮੇਰੀਆਂ ਬੱਕਰੀਆਂ ਪੈਸੇ ਪੂਰੇ ਕਰਨਗੀਆਂ, ਇਹਨੇ ਇਹਨੇ ਇੱਟਾਂ ਨੇ ਥੋੜਾ ਪੈਸਾ ਪੂਰਾ ਕਰਨਾ। ਜੇ ਮੈਂ ਇਹੀ ਲੋਨ ਚੱਕ ਕੇ ਪਾਇਆ ਹੁੰਦਾ, ਉਹਨਾਂ ਨੇ ਦੂਜਾ ਵੱਡਾ ਸ਼ੈੱਡ ਪਵਾਉਣਾ ਸੀਗਾ, ਆਪਦੀ ਮਰਜ਼ੀ ਦੀ ਇੱਟ ਲਵਾਉਣੀ ਸੀ ਉਹਨਾਂ ਨੇ ਸੱਤ ਅੱਠ ਹਜ਼ਾਰ ਵਾਲੀ।
ਠੀਕ ਆ ਬਾਈ। ਹਾਂਜੀ। ਹਾਂਜੀ।
ਉਹ ਆਪਾਂ ਇੱਟਾਂ ਲਾ ਕੇ ਇੰਨੀਆਂ ਮਹਿੰਗੀਆਂ ਬੱਕਰੀਆਂ, ਮੈਨੂੰ ਦੱਸ ਉਨੀ ਆਮਦਨ ਮੈਨੂੰ ਮੇਰੀ ਕਿਸ਼ਤ ਭਰ ਦਿੰਦੀਆਂ?
ਨਹੀਂ ਭਰ ਸਕਦੇ।
ਬਾਕੀ ਆਪਣੇ ਪੁਰਾਣੇ ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀ ਨਾ ਵੀ ਜਿਹੜਾ ਵਿਆਜ ਆ ਨਾ ਇਹਦਾ ਕੋਹੜ ਹੁੰਦਾ।
ਤੋੜ ਬਈ
ਹੁਣ ਬਈ ਲੋਨ ਦਾ ਵਿਆਜ ਕਿੰਨਾ ਹੁੰਦਾ, ਇੰਨੀ ਕਮਾਈ ਨਹੀਂ ਹੁੰਦੀ।
ਹਾਂਜੀ।
ਅੱਜ ਕੱਲ੍ਹ ਜਿਹੜੇ ਡੇਅਰੀਆਂ ਵਾਲੇ ਉਹ ਤਾਂ ਪਿੱਟੀ ਜਾਂਦੇ ਆ ਵਿਚਾਰੇ ਕਿਸਾਨ, ਰੇਟ ਨਹੀਂ ਮਿਲਦਾ।
ਪਿੱਟੀ ਜਾਂਦੇ ਆ।
ਆਹ ਦਿਨਾਂ 'ਚ ਆ ਕੇ ਤਾਂ ਦੁੱਧ ਦਾ ਰੇਟ ਜਮੇ ਡਾਊਨ ਹੋ ਜਾਂਦਾ।
ਜਦੋਂ ਬਾਈ ਮਹੀਨੇ ਤੋਂ ਕਿਸ਼ਤ ਆਉਂਦੀ ਆ ਨਾ, ਉਦੋਂ ਬਾਈ ਫਿਰ ਬੰਦਾ ਸਾਰਾ ਕੁਝ ਕਰਦਾ, ਇੱਧਰ ਭੱਜਦਾ ਉੱਧਰ ਭੱਜਦਾ।
ਹਾਂ, ਆਪਣੇ ਲੋਕਾਂ ਨੂੰ ਪੈ ਗਿਆ ਸੁੱਖ ਬਈ, ਜਿਹੜੇ ਆਪਣੇ ਵਰਗੇ ਬੰਦੇ ਆ।
ਹਾਂ, ਹੁਣ ਬਾਈ ਮੈਂ ਤੈਨੂੰ ਜਗਮੀਤ ਦੱਸ ਦਿੰਦਾ ਜਿਹਦੇ ਕਰਕੇ ਇਹ ਆਏ ਵਿਚਾਰੇ ਬਈ ਬੱਕਰੀਆਂ ਦਾ ਲੋਨ ਹਨਾ। ਇਹ ਭਾਰਤ ਸਰਕਾਰ ਦੀਆਂ ਸਕੀਮਾਂ ਹੈਗੀਆਂ ਬਾਈ, ਵੱਡੀਆਂ ਵੱਡੀਆਂ ਸਕੀਮਾਂ ਹੈਗੀਆਂ, ਸਬਸਿਡੀਆਂ ਵੀ ਚੰਗੀਆਂ ਹੈਗੀਆਂ, ਵਿਆਜ ਚਲੋ ਮੈਂ ਮੰਨਦਾ ਜਿਹਦੇ ਕੋਲੇ ਅੱਜ ਪੈਸੇ ਹੈ ਨਹੀਂਗੇ, ਠੀਕ ਹੈ, ਉਹ ਬੰਦੇ ਨੂੰ ਪੈਸੇ ਦੀ ਲੋੜ ਆ ਕੰਮ ਸਟਾਰਟ ਕਰਨ ਵਾਸਤੇ, ਠੀਕ ਹੈ, ਪਰ ਉਹ ਨਵੇਂ ਬੰਦੇ ਵਾਸਤੇ ਲੋਨ ਬਈ ਨਹੀਂ ਬਣੇ।
ਹੂੰ ਹੂੰ ਨਹੀਂ ਬਣੇ,
ਮੈਨੂੰ ਅੱਠ ਸਾਲ ਹੋ ਗਏ ਕੰਮ 'ਚ ਬੱਕਰੀਆਂ ਨਾਲ ਮੀਂਗਣਾ ਨਾ ਮੀਂਗਣਾ ਹੁੰਦੇ, ਸਾਰਾ ਟੱਬਰ ਮੇਰਾ ਵਿੱਚ ਕੰਮ ਕਰਾਉਂਦਾ, ਅਸੀਂ ਲੇਬਰ ਵਾਲਾ ਬੰਦਾ ਵੀ ਨਹੀਂ ਰੱਖਿਆ ਸੀਗਾ, ਅੱਠ ਸਾਲ ਹੋ ਗਏ ਸਾਰੇ ਭਾਰਤ 'ਚ ਮੈਂ ਬੱਕਰੀਆਂ ਭੇਜੀਆਂ, ਠੀਕ ਹੈ।
ਠੀਕ ਹੈ।
ਫੇਰ ਸਿੱਖ ਕੇ ਮੈਂ ਇੱਥੇ ਆਹ ਫਾਰਮ ਹੈ ਜੇ ਛੇ ਸੱਤ ਲੱਖ ਰੁਪਈਆ ਲਾਇਆ ਨਾ, ਮੈਂ ਸਿੱਖ ਕੇ ਕਿੱਥੋਂ ਮੈਨੂੰ ਵਾਧਾ ਘਾਟਾ ਮੇਰੇ ਨਾਲ ਹੋਈਆਂ, ਵਾਧੇ ਘਾਟੇ ਮੇਰੇ ਹੋਏ ਆ, ਮੇਰੇ ਵੀਹ ਵੀਹ ਪੱਚੀ ਪੱਚੀ ਨਗ ਮਰੇ ਵੀ ਆ, ਠੀਕ ਹੈ। ਮੈਂ ਕਮਾਇਆ ਵੀ ਬਹੁਤ ਕੁਛ ਆ, ਫੇਰ ਜਾ ਕੇ ਫਾਰਮ ਮੈਂ ਬਈ ਸੈੱਟ ਕੀਤਾ ਇੱਥੇ, ਨਹੀਂ ਮੈਂ ਇੱਥੇ ਇੱਕ ਲੱਖ ਰੁਪਈਆ ਵੀ ਨਹੀਂ ਖੇਤ ਚ ਲਾਉਂਦਾ ਸੀਗਾ। ਤੇ ਜਿਹੜਾ ਆ ਗਿਆ ਤੂੰ ਲੋਨ ਦਾ ਸਿਸਟਮ ਆ ਗਿਆ, ਲੋਨ ਮੈਂ ਲੈ ਸਕਦਾ, ਮੈਂ ਪੰਜ ਸੌ ਬੱਕਰੀ ਵਾਲਾ ਵੀ ਲੈ ਕੇ ਮੈਂ ਸ਼ੈੱਡ ਪਾਲਾਂ, ਮੈਂ ਉਹਦਾ ਵੀ ਸੈੱਟ ਕਰ ਦੂੰ ਕੰਮ, ਪਰ ਮੇਰਾ ਤਜਰਬਾ,
ਸਹੀ ਹੈ। ਹਾਂਜੀ। ਹਾਂਜੀ। ਹਾਂਜੀ।
ਸਹੀ ਗੱਲ।
ਮੈਂ ਮੈਨੂੰ ਬੱਕਰੀਆਂ ਲੈਣੀਆਂ ਆਉਂਦੀਆਂ, ਮੈਨੂੰ ਸਾਂਭਣੀਆਂ ਆਉਂਦੀਆਂ, ਮੈਨੂੰ ਕਮਾਈ ਦਾ ਸਾਰੇ ਮੇਰੇ ਲਿੰਕ ਬਣੇ, ਬਾਹਰਲਾ ਵਪਾਰੀ ਮੇਰੇ ਕੋਲੇ ਆ ਕੇ ਖੜਦਾ। ਤੇ ਤੂੰ ਦੱਸ ਕਿੱਥੇ ਜੇ ਮੰਨ ਲਾ ਬੱਕਰੀਆਂ ਰੱਖਣੀਆਂ ਜਾਂ ਗਾਈਆਂ ਦਾ, ਗਾਈਆਂ ਦਾ ਤਾਂ ਹੁਣ ਦੁੱਧ ਦਾ ਇਕੱਲਾ ਪ੍ਰੋਡਕਸ਼ਨ, ਠੀਕ ਹੈ, ਮੀਟ 'ਚ ਆਪਣੇ ਉਹ ਜਾਂਦੀ ਨਹੀਂ, ਬੈਨ ਆ ਆਪਣੇ ਇੱਥੇ, ਠੀਕ ਹੈ।
ਖੜਦਾ, ਸਹੀ ਹੈ। ਹਾਂਜੀ। ਹਾਂਜੀ।
ਸਾਰੇ ਟ੍ਰੇਨਿੰਗਾਂ ਤੇ ਵੀ ਲੋਨ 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 ਕਰੀ ਜਾਂਦੇ ਆ। ਨਵਾਂ ਬੰਦਾ ਦੱਸੋ, ਜਿਹੜੀ ਆਪਣੀ ਬੀਟਲ ਬੱਕਰੀ ਹੈ ਬਾਈ ਜਗਮੀਤ ਤੈਨੂੰ ਪਤਾ, ਇਹ ਲੋਨ ਦੀਆਂ ਕਿਸ਼ਤਾਂ ਉਹਦੀਆਂ ਨਹੀਂ ਭਰਨੀਆਂ।
ਹੂੰ ਨਹੀਂ।
ਜਿਹੜੇ ਉਹ ਲੋਨ ਬਣਿਆ, ਜਿਵੇਂ ਭੇਡਾਂ ਰੱਖ ਲਓ ਜਾਂ ਜਿਵੇਂ ਰਾਜਸਥਾਨ 'ਚ ਆ ਮਾੜੀ ਬੱਕਰੀ ਆ, ਦੇਸੀਆਂ ਬੱਕਰੀਆਂ ਹਨਾ, ਉਹ ਪੂਰਾ ਕਰ ਸਕਦੀਆਂ ਕਿਸ਼ਤ ਉਹ 'ਚ ਵੀ।
ਹਾਂ,
ਜਿਹੜੀ ਬੀਟਲ ਆ ਬਾਈ ਸਾਲ ਸਵਾ ਸਾਲ ਤੋਂ ਤਾਂ ਸੂਆ ਦਿੰਦੀ ਆ ਇੱਕ ਟਕਾ ਕੇ। ਤੇ ਬਾਕੀ ਤੂੰ ਤਾਂ ਚੱਲ ਹਜੇ ਬੱਕਰੀਆਂ ਦਾ ਹੋਰ ਚੀਜ਼ ਆ, ਆ ਤੂੰ ਗਾਈਆਂ ਵਾਲਾ ਤਾਂ ਜਮਾਂ ਹੀ ਪੰਗਾ ਲੈਣਾ।
ਤੇਰੀ ਗੱਲ ਵਿੱਚ ਆ ਯਾਰ। ਆਪਣੇ ਲੋਕ ਪਤਾ ਕੀ ਆ, ਭੇਡ ਚਾਲ ਬਾਹਲੀ ਆ ਪ੍ਰੇਮ। ਪਹਿਲਾਂ ਲੋਨ ਆਏ ਟਰੈਕਟਰ ਆਪਣੇ, ਕਿੰਨਾ ਲੋਹਾ ਆਪਣੇ ਖੜਾ ਕੀਤਾ ਘਰਾਂ 'ਚ ਲਿਆ ਕੇ, ਜਿਨ੍ਹਾਂ ਨੂੰ ਲੋੜ ਨਹੀਂ ਸੀ ਉਹ ਵੀ ਹਨਾ।
ਬਹੁਤ ਜ਼ਿਆਦਾ।
ਫੇਰ ਆ ਸੰਦਾਂ ਵਾਲੀਆਂ ਸਕੀਮਾਂ ਆਈਆਂ, ਦਸ ਦਸ ਲੱਖ ਵਾਲੇ ਬਈ ਫਾਰਮ ਭਰਤੇ, ਚਾਹੀਦੀ ਹੁੰਦੀ ਆ ਇੱਕ ਜ਼ੀਰੋ ਡਰਿੱਲ, ਉਹ ਤਿੰਨ ਤਿੰਨ ਦੋ ਦੋ ਜਣਿਆਂ ਨੇ ਰਲ ਕੇ ਉਧਰੋਂ ਜਿਹੜੇ ਇਹਨਾਂ ਨੇ ਦੇਣੇ ਸੀਗੇ ਲੋਨ, ਉਹਨਾਂ ਨੇ ਪੂਰੀ ਰੱਜ ਕੇ ਕਮਾਈ ਕਰੀ।
ਹਾਂਜੀ। ਸਹੀ ਹੈ ਜੀ। ਹਾਂਜੀ।
ਕੀਤੀ ਆ
ਲੱਖ ਵਾਲਾ ਸੰਦ ਦੋ ਦੋ ਢਾਈ ਢਾਈ ਲੱਖ ਦਾ ਕੀਤਾ।
ਹਾਂਜੀ।
ਪੈਸੇ ਤਾਂ ਆਪਣੇ ਹੀ ਗਏ ਆ, ਆਪਾਂ ਨੂੰ ਐ ਹੋ ਜਾਂਦਾ ਵੀ ਬਈ ਲੋਨ ਲੈ ਲਿਆ, ਆਪਣੇ ਵਰਗਾ ਤਿੜਿਆ ਫਿਰਦਾ। ਅਸੀਂ ਕਿਉਂ ਨਹੀਂ ਬਈ ਪੰਗਾ ਲੈਂਦੇ, ਆਪਾਂ ਨੂੰ ਇਹ ਗੱਲਾਂ ਦਾ ਪਤਾ।
ਚਿੜਿਆ ਫਿਰਦਾ ਜੀ।
ਲੋਨ ਤੋਂ ਤਾਂ ਮੇਰਾ ਭਰਾ ਬਚ ਕੇ ਰਹੀਂ, ਕਰਜ਼ੇ ਤੋਂ ਬਚ ਕੇ ਰਹੀਂ। ਸਿਆਣੇ ਬੰਦੇ ਤਾਂ ਹੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜਿਹੜਾ ਕਰਜ਼ਾ ਇਹ ਤਾਂ ਰਾਤਾਂ ਦੀ ਨੀਂਦ ਹਰਾਮ ਕਰ ਦਿੰਦਾ। ਤੇ ਜਿੰਨਾ ਆਪਦਾ ਸਰਮਾਇਆ ਬਈ ਉਹ ਦੇਖ ਕੇ ਚੱਲ, ਕਾਮਯਾਬ ਹੋ ਜਾਏਗਾ। ਜਿਨ੍ਹਾਂ ਨੇ ਨਸਲ ਬਣਾਉਣੀ ਆ, ਕਮਾਈ ਕਰਨੀ ਆ, ਇੱਕ ਇੱਕ ਪ੍ਰੇਮ ਗਾਂ ਤੋਂ ਵੀ ਕਿੰਨੇ ਕਿੰਨੇ ਨਗ ਗਾਂ ਤਿਆਰ
ਬਣਾ ਜਾਂਦੇ ਬਾਈ।
ਹੂੰ।
ਕਰਤੇ, ਤੇ ਆਪਾਂ ਫਾਰਮ ਫੇਲ ਹੁੰਦੇ ਵੀ ਦੇਖਦੇ ਆ। ਤੇ ਬਾਕੀ ਬਈ ਆਪਾਂ ਕਿੱਤੇ ਨੂੰ ਨਹੀਂ ਮਾੜਾ ਕਹਿੰਦੇ, ਜਾਂ
ਦੇਖਿਆ ਬਾਈ।
ਬਾਕੀ
ਆਪਾਂ ਲੋਨ ਨੂੰ ਨਹੀਂ ਮਾੜਾ ਕਹਿੰਦੇ, ਜਿਹੜੇ ਬੰਦੇ ਦਾ ਤਜਰਬਾ, ਜਿਹਨੇ ਬੰਦੇ ਨੇ ਪੰਜ ਦਸ ਸਾਲ ਗਾਲੇ ਆ, ਉਹ ਲੋਨ ਲੈ ਲੂਗਾ,
ਹੂੰ।
ਪਹਿਲਾਂ ਕੰਮ ਸਿੱਖ ਪੂਰਾ, ਟ੍ਰੇਨਿੰਗਾਂ ਲੈ, ਸਰਕਾਰ ਲਾਉਂਦੀ ਹੈ ਟ੍ਰੇਨਿੰਗਾਂ ਮਹੀਨੇ ਮਹੀਨੇ ਦੀਆਂ, ਠੀਕ ਹੈ।
ਲੋਨ ਉਹਨੂੰ ਪਤਾ ਲੱਗ ਜੂਗਾ।
ਠੀਕ ਹੈ।
ਹੂੰ
ਆਪ ਵੈਟਰਨਰੀ ਡਾਕਟਰ ਤਿੰਨ ਮਹੀਨੇ ਵਾਲਾ ਕੋਈ ਕੋਰਸ ਕਰ, ਆਪ ਨੂੰ ਤੈਨੂੰ ਸੀਮਨ ਦਾ, ਟੀਕੇ ਭਰਨ ਦਾ ਸਾਰਾ ਇਹ ਹੋਵੇ।
ਠੀਕ ਹੈ ਬਾਈ।
ਹੁਣ
ਹੂੰ
ਠੀਕ ਹੈ ਜੀ।
ਮੈਨੂੰ ਬੱਕਰੀਆਂ ਦਾ ਮੈਨੂੰ ਕੋਈ ਪ੍ਰੋਬਲਮ ਨਹੀਂ, ਬੱਕਰੀ ਖਰੀਦਣੀ ਆ, ਵੇਚਣੀ ਆ, ਉਹਦਾ ਨੀਰਾ ਪੱਠਾ ਸਾਰਾ, ਟੀਕਾ ਟੱਪਾ ਲਾਉਣਾ ਸਾਰਾ ਮੈਨੂੰ ਆਪ ਨੂੰ ਆਉਂਦਾ,
ਆਪ ਨੂੰ ਆਉਂਦਾ ਬਾਈ,
ਹੂੰ
ਠੀਕ ਹੈ। ਮੈਂ ਅੱਜ ਲੋਨ ਲੈ ਲਾਂ, ਮੇਰੀ ਹੁਣ ਫਾਈਲ ਭਰੀ ਵੀ ਹੈ ਦੋ ਸੌ ਦੀ, ਠੀਕ ਹੈ।
ਸਹੀ ਹੈ। ਹਾਂਜੀ।
ਪਰ ਆਹ ਜਿਹੜੇ ਲੋਕ ਕਰੀ ਜਾਂਦੇ ਇਹ ਬਈ ਇੰਨੇ ਲੱਖ ਚੱਕ ਲਿਆ, ਸਬਸਿਡੀ ਆ ਗਈ, ਘਰ ਤੇ ਲਾਤਾ, ਘਰ ਵੀ ਬਈ ਆਪਦੀ ਮਿਹਨਤ ਨਾਲ ਪਾਇਆ, ਆ ਵੀ ਆਪਦੀ ਮਿਹਨਤ ਨਾਲ ਪਾਇਆ।
ਹਾਂ
ਸਹੀ ਹੈ ਬਾਈ ਜੀ।
ਹਾਂ, ਬਾਕੀ ਹੁੰਦਾ ਖੱਬਾ ਸੱਜਾ ਹੀ ਇੱਧਰ ਕਰਕੇ ਪਾਉਣੇ ਪੈਂਦੇ, ਤੁਹਾਨੂੰ ਪਤਾ ਕੀ ਕੋਲੇ
ਹੂੰ
ਹਾਂ ਹਾਂ, ਹੁੰਦਾ ਹੁੰਦਾ ਹੀ ਹੈ।
ਕਿਹਦੇ ਹੁੰਦੇ ਆ। ਪਰ ਜਿਹੜਾ ਵੱਡਾ ਲਾਉਣਾ ਸਿਸਟਮ, ਹੁਣ ਜਿਵੇਂ ਬੱਕਰੀਆਂ ਦਾ ਲਾਲਾ ਘੱਟੋ ਘੱਟ ਜਿਵੇਂ ਸੌ ਬੱਕਰੀ ਤੋਂ ਹੁੰਦਾ, ਸੌ ਬੱਕਰੀ ਨਵਾਂ ਬੰਦਾ ਦੱਸ ਕਿਵੇਂ ਸਾਂਭ ਲੂ?
ਹਾਂ ਹੂੰ
ਨਹੀਂ ਸਹੀ।
ਤੂੰ ਪੁਰਾਣੇ ਤੋਂ ਪੁਰਾਣੇ ਜਿਨ੍ਹਾਂ ਦੀ ਉਮਰ ਲੰਘ ਗਈ ਉਹਨਾਂ ਕੋਲੇ ਵੀ ਸੌ ਬੱਕਰੀ ਹੈ ਨੀ ਗੀ, ਉਹ ਵੀ ਚਾਲੀ ਪੰਜਾਹਾਂ ਤੋਂ ਵਧਾਉਂਦੇ ਨਹੀਂ ਬਈ।
ਹੂੰ
ਜਿਵੇਂ ਆ ਹੁਣ ਠੰਡ 'ਚ ਆ ਕੇ ਮੇਮਣੇ ਮਰੀ ਜਾਂਦੇ ਆ, ਤੇ ਉਹ ਕਿਸ ਤਰ੍ਹਾਂ ਦਾ ਆ ਜਾਣਾ ਉਹਨਾਂ ਨੇ, ਤੈਨੂੰ ਐ ਨਹੀਂ ਦੇਖਣਾ ਤੇਰੇ ਜਾਨਵਰ ਸੂਏ ਆ ਕਿ ਨਹੀਂ ਸੂਏ, ਮਰੇ ਆ ਕਿ ਨਹੀਂ ਮਰੇ, ਤੇਰਾ ਦੁੱਧ ਪੈਂਦਾ ਕਿ ਨਹੀਂ ਪੈਂਦਾ।
ਹਾਂਜੀ। ਹਾਂਜੀ।
ਉਹਦਾ ਸਿਸਟਮ ਬਾਈ ਉਹਨੇ ਤੇਰੇ ਉੱਤੇ ਉਦਣ ਅਲਾਰਮ ਵੱਜ ਜਾਣਾ ਮੋਬਾਈਲ ਤੇ, ਅਲਰਟ ਆ ਜਾਣਾ ਬਈ ਇੰਨੇ ਭਰ ਦੇ।
ਹੂੰ।
ਹਾਂ, ਕਿਸ਼ਤ ਆ ਜਾਣੀ।
ਚਲੋ ਸਹੀ ਗੱਲ ਆ, ਚੱਲ ਗਏ ਫਿਰ।
ਹਾਂ, ਇਹਦਾ ਇਹਦਾ ਬਈ ਲੋਕਾਂ ਦੀਆਂ ਗੱਲਾਂ 'ਚ ਨਾ ਬਈ ਆਪਦਾ ਸਿਸਟਮ ਬਣਾ ਕੇ ਚੱਲ, ਤੁਹਾਨੂੰ ਕੋਈ ਫਾਇਦਾ ਨਹੀਂ, ਠੀਕ ਹੈ।
ਤੇ ਠੀਕ ਆ ਬਾਈ। ਹੂੰ
ਠੀਕ ਹੈ।
ਮਸ਼ੀਨਰੀ ਲੈਣੀ ਹੋਵੇ, ਇਹ ਜਾਨਵਰ ਲੈਣਾ ਹੋਵੇ, ਸਾਰਾ ਕੁਛ ਆਪਦਾ ਵੇਖ, ਪਹਿਲਾਂ ਦੁੱਧ ਦਾ ਵੇਖ ਕੀ ਰੇਟ ਆ, ਕੋਈ ਬਚਦਾ ਵੀ ਹੈਗਾ, ਠੀਕ ਹੈ। ਹੁਣ ਤੂੰ ਕਰਦਾ ਛੋਟੇ ਲੈਵਲ ਤੇ ਇੱਕ ਅੱਧਾ ਜਾਨਵਰ ਬਈ, ਠੀਕ ਹੈ, ਉਹਦਾ ਤੇਰਾ ਦੁੱਧ ਉੱਥੇ ਘਰੇ ਚਾਹ ਪਾਣੀ 'ਚ, ਪਰ ਜਦੋਂ ਇਹ ਤੇ ਆਉਣਾ ਨਾ, ਇਹ 'ਚ ਪੱਕੇ ਪੈਰੀਂ ਆਈ ਬਾਈ ਬਣ ਕੇ, ਲੋਨ ਲਾਣ ਵਗੈਰਾ ਦਾ ਹਜੇ ਤੂੰ ਨਾ ਕਰ।
ਹਾਂਜੀ। ਹਾਂਜੀ ਹਾਂਜੀ।
ਹੂੰ।
ਨਹੀਂ, ਸਹੀ
ਹੂੰ ਵੱਜ ਜਾ।
ਬਾਕੀ ਮਿੱਤਰੋ, ਆਪਣੀ ਜਿਹੜੀ ਵੀਡੀਓ ਆ ਨਾ, ਇਹ ਕਿਸੇ ਗੱਲ ਨੂੰ ਨਿੰਦਣ ਦੇ ਲਈ ਨਹੀਂ, ਨੈਗੇਟਿਵ ਕਰਨ ਦੇ ਲਈ ਨਹੀਂ।
ਹੈ ਬਾਈ।
ਲੋਨ ਲਓ, ਰੱਜ ਰੱਜ ਕੇ ਲਓ, ਹਨਾ, ਕੰਮ ਕਰੋ, ਪਰ ਪਹਿਲਾਂ ਦੇਖੋ ਆਪਾਂ ਲੋਨ ਮੋੜਨ ਜੋਗੇ ਹੈਗੇ ਆ, ਆਪਾਂ ਕਿਸ਼ਤਾਂ ਭਰ ਸਕਦੇ ਆ। ਕਿਸੇ ਦੀਆਂ ਵੀਡੀਓ ਦੇਖ ਕੇ ਜਾਂ ਦੇਖ ਕੇ ਵੀ ਰਿਸ਼ਤੇਦਾਰ ਸਾਡਾ ਪੰਜਾਹ ਗਾਵਾਂ ਦਾ ਫਾਰਮ ਚਲਾਉਂਦਾ, ਆਪਾਂ ਵੀ ਚਲਾ ਲਾਂਗੇ। ਆਪਾਂ ਹਰ ਕੰਮ ਨੂੰ ਰੀਸ ਨਾਲ ਕਰਾਂਗੇ ਤਾਂ ਫੇਲ ਹੋਵਾਂਗੇ। ਬਾਕੀ ਪਹਿਲਾਂ ਹੀ ਬਈ ਆਪਣੇ ਪੰਜਾਬ ਸਿਰ ਬਹੁਤ ਕਰਜ਼ਾ ਯਾਰ, ਤੇ ਆਪਾਂ ਕਰਜ਼ਿਆਂ ਵਾਲੀਆਂ ਇਹਨਾਂ ਖੇਡਾਂ ਤੋਂ ਪਾਸੇ ਰਹੀਏ ਤਾਂ ਵਧੀਆ ਰਹੂਗਾ। ਤੇ ਲੋਨ ਲੈਣਾ ਤੁਸੀਂ ਪਹਿਲਾਂ ਲੋਨ ਜੋਗੇ ਹੋ ਜਾਓ, ਪੰਜ ਦਸ ਸਾਲ ਕਿਸੇ ਕਿੱਤੇ 'ਚ ਲਾ ਕੇ ਉਸ ਕਿੱਤੇ ਦੀ ਸਮਝ ਲਓ, ਦੇਖੋ ਇਹਦੇ 'ਚੋਂ ਕਮਾਈ ਕਿਵੇਂ ਹੁੰਦੀ ਆ, ਕਿੱਥੇ ਕਮਾਈ ਹੁੰਦੀ ਆ, ਫੇਰ ਹੀ ਲੋਨ ਲਿਓ। ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀਆਂ ਹੋਰ ਵੀ ਸੇਧ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਬਾਈ ਸਾਰਿਆਂ ਦਾ।